ਅੰਮ੍ਰਿਤਸਰ ਦੇ ਇਲਾਕਾ ਕੋਟ ਖਾਲਸਾ ਵਿੱਚ ਬਰਸਾਤ ਤੋਂ ਬਿਨਾਂ ਹੀ ਗਲੀਆਂ ਵਿੱਚ ਸੀਵਰੇਜ ਦਾ ਪਾਣੀ ਖੜਾ ਹੋਣ ਕਾਰਨ ਲੋਕਾਂ ਨੂੰ ਭਾਰੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਮੌਕੇ ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਉਹਨਾਂ ਕਈ ਵਾਰ ਹਲਕਾ ਪੱਛਮੀ ਦੇ ਵਿਧਾਇਕ ਡਾਕਟਰ ਜਸਵੀਰ ਸਿੰਘ ਸੰਧੂ ਨੂੰ ਆਪਣੀ ਮੁਸ਼ਕਲ ਤੋਂ ਜਾਣੂ ਕਰਵਾਇਆ ਹੈ, ਪਰ ਉਹਨਾਂ ਵੱਲ ਕਿਸੇ ਨੇ ਮੂੰਹ ਕਰਕੇ ਵੀ ਨਹੀਂ ਵੇਖਿਆ। ਉਹਨਾਂ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਦੀ ਸਮੱਸਿਆ ਦਾ ਜਲਦ ਹੀ ਕੋਈ ਹੱਲ ਨਾ ਕੀਤਾ ਗਿਆ ਤਾਂ ਉਹ ਸਰਕਾਰਾਂ ਦਾ ਬਾਈਕਾਟ ਕਰ ਅਣਮਿੱਥੇ ਸਮੇਂ ਲਈ ਧਰਨੇ ਤੇ ਬੈਠਣਗੇ।
ਮਸਲਾ ਤੁਹਾਡੇ ਸਾਹਮਣੇ ਹੀ ਆ ਪਾਣੀ ਦਾ, ਵੇਖੋ ਪਾਣੀ 'ਚ ਹੀ ਖਲੋ ਕੇ ਤੁਹਾਡੇ ਨਾਲ ਗੱਲਬਾਤ ਕਰਨ ਡਏ ਆ। ਗੰਦੇ ਪਾਣੀ ਦਾ ਮੰਦਾ ਹਾਲ ਹੈ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਕਈ ਸ- ਇਹ ਹੁਣ ਛੇ ਸੱਤ ਮਹੀਨੇ ਹੋ ਗਏ ਇਹੋ ਹੀ ਹਾਲ ਹੋਣ ਡਿਆ ਤੇ।
ਕੋਈ ਪ੍ਰਸ਼ਾਸਨ ਆਇਆ ਹੀ?
ਕੋਈ ਨਹੀਂ ਸੁਣਦਾ ਇੱਥੇ। ਬੜਿਆਂ ਨੇ ਧਰਨੇ ਧੁਰਨੇ ਵੀ ਲਾਏ ਆ, ਬੜਿਆਂ ਪ੍ਰਧਾਨਾਂ ਨੂੰ ਵੀ ਆਖਿਆ, ਕੋਈ ਪ੍ਰਧਾਨ ਪ੍ਰਧੂਨ ਕੋਈ ਗੱਲ ਨਹੀਂ ਸੁਣ ਡਿਆ ਹੁੰਦੇ।
ਕਿੰਨਾ ਟਾਈਮ ਹੋ ਗਿਆ?
ਆਹ ਛੇ ਸੱਤ ਮਹੀਨੇ ਹੋ ਗਏ ਆ ਐਦਾਂ ਮੰਦਾ ਹਾਲ ਹੋਣ ਡਿਆ। ਅੱਗੇ ਤੇ ਮਾੜਾ ਮੋਟਾ ਹੀ, ਹੁਣ ਤੇ ਬਹੁਤ ਜ਼ਿਆਦਾ ਹੋ ਗਿਆ ਤੇ ਆਹ ਤੁਹਾਡੇ ਸਾਹਮਣੇ ਹੀ ਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਾਹਦੀ ਕਰਨੀ ਆ? ਆਹ ਪਾਣੀ ਪੀ ਪੀ ਲੋਕ ਬਿਮਾਰ ਹੋਣ ਡਏ ਆ।
ਕੋਈ ਕੇਸ ਨਿਕਲ ਕੇ ਬਾਹਰ ਆਇਆ?
ਕੋ ਬਥੇਰੇ ਆ ਲੋਕਾਂ ਦੇ ਵਿਚਾਰਾ ਢਿੱਡ ਪੀੜ ਹੋਣ ਡਈ ਆ। ਮਾੜੇ ਲੋਕੀ ਆ ਇੱਥੇ, ਗਰੀਬ ਲੋਕ ਰਹਿੰਦੇ ਆ, ਉਹ ਇੱਥੋਂ ਲਾਗੋਂ ਚਾਗੋਂ ਦਵਾਈ ਲੈ ਲੈਂਦੇ ਆ। ਪ੍ਰਸ਼ਾਸਨ ਨੂੰ ਇਸ ਗੱਲ ਦੀ ਕੋਈ ਚਿੰਤਾ ਹੀ ਨਹੀਂ ਆ ਵੀ ਲੋਕ ਮਰਨ ਡਏ ਆ। ਗੰਦਾ ਪਾਣੀ ਤੁਹਾਡੇ ਸਾਹਮਣੇ, ਉਹ ਪਾਣੀ ਵਿੱਚ ਆਉਣ ਡਿਆ ਟੂਟੀਆਂ ਦੇ, ਉਹ ਪਾਣੀ ਲੋਕ ਪੀਣ ਨੂੰ ਮਜਬੂਰ ਹੋਏ ਆ।
ਤੇ ਜੇ ਤੁਹਾਡੀ ਮੰਗ ਨਾ ਪੂਰੀ ਕੀਤੀ ਗਈ ਫਿਰ?
ਨਹੀਂ ਪਾਣੀ ਮੰਗ ਪੂਰੀ ਕਰਨਗੇ ਤਾਂ ਫਿਰ ਹਾਰ ਕੇ ਕੁਛ ਨਾ ਕੁਛ ਕਰਾਂਗੇ ਹੀ, ਧਰਨੇ ਲਾਵਾਂਗੇ ਹੀ ਸੜਕਾਂ ਤੇ ਜਾ ਜਾ ਕੇ ਫਿਰ।
ਸੀਵਰੇਜ ਦੇ ਪਾਣੀ ਦਾ ਆ ਜੋ ਬੜੀ ਕੀ ਪ੍ਰੋਬਲਮ ਹੈ, ਛੇ ਮਹੀਨਿਆਂ ਤੋਂ ਹੋਈ ਆ। ਛੋਟੇ ਛੋਟੇ ਬੱਚੇ ਸਾਡੇ ਸਕੂਲ ਜਾਣ ਤੋਂ ਵੀ ਮੁਸ਼ਕਲ ਹੋ ਰਹੀ ਆ। ਗੰਦੇ ਪਾਣੀ ਚੋਂ ਨਿਕਲ ਕੇ ਜਾਣਾ ਪੈ ਰਿਹਾ ਉਹਨਾਂ ਨੂੰ ਤੇ ਇਨਫੈਕਸ਼ਨ ਕਿ ਇੰਨੀ ਕੁ ਜ਼ਿਆਦਾ ਹੋ ਗਈ ਹੈ ਕਿ ਹਰ ਘਰ 'ਚ ਦੋ ਬੱਚੇ ਬਿਮਾਰ ਹੀ ਆ। ਕਿਸੇ ਦੇ ਪੇਟ ਦਰਦ ਹੁੰਦੀ, ਕਿਸੇ ਨੂੰ ਲੂਜ ਮੋਸ਼ਨ ਹੋ ਰਹੀ ਹੈ। ਇਹੋ ਹੀ ਪਾਣੀ, ਸੀਵਰੇਜ ਦਾ ਪਾਣੀ ਹੀ ਜੋ ਸਮਰਸੀਬਲ ਪਾਣੀ ਦੇ ਜ਼ਮੀਨ ਰਾਹੀਂ ਜਾ ਰਿਹਾ ਤੇ ਆ ਰਿਹਾ, ਉਹ 'ਚੋਂ ਇੰਨੀ ਕੁ ਸਮੈਲ ਆ ਰਹੀ ਹੈ, ਪੀਣ ਵਾਲਾ ਪਾਣੀ ਵੀ ਪੀਣ ਦੇ ਮਤਲਬ ਨਹੀਂ ਕਾਬਿਲ ਹੈਗਾ। ਅਸੀਂ ਐਮਐਲਏ ਆਫਿਸ 'ਚ ਗਏ ਆ ਦੋ ਚਾਰ ਦਿਨ ਤੋਂ। ਮੈਂ ਪਹਿਲਾਂ ਪੀਏ ਨੂੰ ਫੋਨ ਵੀ ਕਰ ਰਹੀ ਹਾਂ, ਪਰ ਪੀਏ ਨੇ ਮੈਨੂੰ ਇਹ ਆਸ਼ਵਾਸਨ ਦਿੱਤਾ ਕਿ ਮੈਂ ਇਹ ਹਫਤੇ ਤੱਕ ਕਰਾਂਗਾ। ਉਸ ਤੋਂ ਬਾਅਦ ਮੈਂ ਉਹਨੂੰ ਦੋ ਦਿਨ ਪਹਿਲਾਂ ਫਿਰ ਕਾਲ ਕੀਤੀ ਆ, ਉਹਨੇ ਕਿਹਾ ਕਿ ਮੇਰੇ ਕੋਲ ਇਸ ਚੀਜ਼ ਦਾ ਕੋਈ ਨਹੀਂ ਹੱਲ ਹੈਗਾ, ਅਸੀਂ ਅਫਸਰਾਂ ਨੂੰ ਕਹਿ ਸਕਦੇ ਆ, ਇਸ ਤੋਂ ਇਲਾਵਾ ਅਸੀਂ ਕੁਝ ਨਹੀਂ ਕਰ ਸਕਦੇ, ਸਾਡੇ ਕੋਲ ਪੈਸੇ ਦੀ ਕੋਈ ਗੁੰਜਾਇਸ਼ ਨਹੀਂ ਹੈਗੀ, ਆਪਾਂ ਇਹਦਾ ਕੋਈ ਮਸਲਾ ਨਹੀਂ ਆ ਸਕਦੇ।
ਕਈ ਸਰਕਾਰਾਂ ਆਈਆਂ, ਕਈ ਗਈਆਂ, ਕਿਸੇ ਨੇ ਕੋਈ ਮਸਲਾ ਨਹੀਂ ਹੱਲ ਕੀਤਾ। ਜਾ ਜਾ ਕੇ ਵੀ ਆਫਿਸਾਂ 'ਚ ਧੱਕੇ ਖਾਦੇ ਨੇ, ਲੈਟਰਾਂ ਵੀ ਕੱਢੀਆਂ ਨੇ, ਚੇਅਰਮੈਨ ਆਫ ਪੰਜਾਬ, ਮੁੱਖ ਮੰਤਰੀ ਸਾਹਿਬ ਤੱਕ ਲੈਟਰਾਂ ਗਈਆਂ ਨੇ, ਪਰ ਸਾਡੀ ਕੋਈ ਵੀ ਕਿਤੇ ਵੀ ਸੁਣਵਾਈ ਨਹੀਂ ਹੈਗੀ।
ਕਿੰਨਾ ਟਾਈਮ ਹੋ ਗਿਆ?
ਦੋ ਹਜ਼ਾਰ ਛੇ ਤੋਂ ਮਸਲਾ ਚੱਲਣ ਡਿਆ, ਹੌਲੀ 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 ਵਾਧਾ ਵਾਧਾ ਸਾਰੇ ਇਸ ਵੇਲੇ ਸਾਡੀ ਪੂਰੀ ਗਲੀ ਕਵਰ ਆ, ਕੋਈ ਵੀ ਘਰ ਨਹੀਂ ਬਚਿਆ। ਸਾਡੇ ਮਕਾਨ ਡਿੱਗ ਪਏ, ਜ਼ਿੰਮੇਵਾਰ ਸਰਕਾਰ ਹੋਵੇਗੀ, ਕਾਰਪੋਰੇਸ਼ਨ, ਨਗਰ ਨਿਗਮ ਹੋਵੇਗਾ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।